ਪਤਵੰਤੇ ਸੱਜਣੋ ਤੇ ਸਮਾਜ ਦੇ ਸਾਰੇ ਆਏ ਹੋਏ ਸਾਥੀਓ, ਮੈਂ ਕਾਮਰੇਡ ਮਹਿੰਦਰ ਸਿੰਘ ਖਹਿਰਾ ਇਹ ਬੇਨਤੀ ਕਰਨਾ ਚਾਹੁੰਦਾ ਕਿ ਇਹ ਜਿਹੜਾ ਮੈਨੂੰ ਨਾਂ ਲੈਣ 'ਚ ਕੋਈ ਗੁਰੇਜ਼ ਨਹੀਂ, ਅਮਨ ਵਿਲੀਅਮ, ਇਹਦਾ ਸਮਾਜ ਨਾਲ ਕਿੰਨਾ ਸੰਬੰਧ ਹੈ ਉਹ ਸਮਾਜ ਦੇ ਧਾਰਮਿਕ ਸੱਜਣ ਦੱਸ ਸਕਦੇ ਆ। ਅਮਨ ਵਿਲੀਅਮ ਨਾਂ ਦਾ ਬੰਦਾ ਜਿਹੜਾ ਇੱਕ ਸਿਰਫ ਆਟੋ ਚਲਾਉਂਦਾ ਸੀ, ਇਹਦਾ ਇੱਕ ਆਟੋ ਸੀ, ਤੇ ਜਦੋਂ ਇੱਕ ਠੇਕਾ ਹੋਇਆ ਜਨਵਰੀ ਤੇਈ ਤੋਂ ਸ਼ੁਰੂ ਹੋਇਆ ਤੇ ਉਦੋਂ ਠੇਕੇਦਾਰ ਨਾਲ ਸਾਡੇ ਪ੍ਰਧਾਨਾਂ ਨੇ ਫੈਸਲਾ ਕੀਤਾ। ਉਦੋਂ ਰੇਟ ਜਿਹੜਾ ਰੇਲਵੇ ਵੱਲੋਂ ਨਿਰਧਾਰਤ ਆ ਪੰਜ ਸੌ ਰੁਪਈਆ ਸੀ।
ਸਾਰੀਆਂ ਗੱਡੀਆਂ ਲੱਗ ਗਈਆਂ ਨਾ ਹੁਣ।
ਉਹ ਫੈਸਲਾ ਹੋਇਆ ਕਿ ਸਾਡੇ ਜਿਹੜੇ ਇੱਕ ਸੌ ਪਚਾਸੀ ਆਟੋ ਆ, ਇੱਕ ਆਟੋ ਇਹਦਾ ਅਮਨ ਵਿਲੀਅਮ ਦਾ ਸੀ, ਇੱਕ ਸੌ ਛਿਆਸੀ ਇੰਨੇ ਹੀ ਆਟੋ ਰਹਿਣ ਤਾਂ ਕਿ ਜਿਹੜੇ ਬੰਦਿਆਂ ਦੀ ਰੋਟੀ ਰੋਜੀ ਚੱਲ ਰਹੀ ਆ, ਚੁੱਲ੍ਹੇ ਬਲ ਰਹੇ ਆ, ਉਹ ਕਾਇਮ ਰਹਿਣ। ਇਹ ਨਹੀਂ ਕਿ ਇੱਥੇ ਪੰਜ ਸੌ ਆਟੋ ਹੋ ਜਾਏ ਤੇ ਕਿਸੇ ਨੂੰ ਵੀ ਕੋਈ ਕੰਮ ਨਾ ਮਿਲੇ ਤੇ ਸਾਰੇ ਭੁੱਖੇ ਮਰਨ। ਉਹ ਫੈਸਲਾ ਹੋਇਆ ਕਿ ਅਸੀਂ ਪੰਜ ਸੌ ਦੀ ਬਜਾਏ ਪੰਦਰਾਂ ਸੌ ਰੁਪਇਆ ਦਿਆਂਗੇ ਇੱਕ ਆਟੋ ਦਾ। ਉਹ ਫੈਸਲਾ ਹੋ ਗਿਆ। ਸੋਲਾਂ ਮਹੀਨੇ ਅਪ੍ਰੈਲ ਚੌਵੀ ਤੱਕ ਉਹ ਨਿਰਵਿਘਨ ਚੱਲਦਾ ਰਿਹਾ। ਉਹਦੇ 'ਚ ਕੋਈ ਨਾ ਜਿਹੜਾ ਠੇਕੇਦਾਰ ਇਸ ਦਾ ਕਰਤਾ ਧਰਤਾ ਸੀ, ਮੇਨ ਠੇਕੇਦਾਰ ਕੋਈ ਹੋਰ ਹੋਊਗਾ ਸੰਜੀਵ, ਉਹਦੇ ਵੱਲੋਂ ਕੋਈ ਆਟੋ ਵਧਾਇਆ ਗਿਆ ਨਾ ਹੀ ਇਹਨਾਂ ਪ੍ਰਧਾਨਾਂ ਵੱਲੋਂ ਤਿੰਨਾਂ ਅੱਡਿਆਂ ਦੇ। ਅਪ੍ਰੈਲ ਦੇ ਵਿੱਚ ਇੱਕ ਅਮਨ ਵਿਲੀਅਮ ਦਾ ਸਾਥੀ ਆ, ਉਹਨਾਂ ਦੀ ਜਥੇਬੰਦੀ ਦਾ ਕੋਈ ਅਹੁਦੇਦਾਰ ਵੀ ਆ, ਜ਼ਿਲ੍ਹੇ ਦਾ ਪ੍ਰਧਾਨ ਕੌਣ ਆ, ਅਜੇ ਕਲਿਆਣ ਲੱਲੀ, ਉਹਦੇ ਵੱਲੋਂ ਜੱਗੇ ਨੂੰ ਸੱਦ ਕੇ ਫਿਰੌਤੀ ਮੰਗੀ ਗਈ ਕਿ ਮੈਨੂੰ ਤਿੰਨ ਸੌ ਰੁਪਈਆ ਪਰ ਆਟੋ ਦਾ ਪਰ ਮਹੀਨਾ ਦਿੱਤਾ ਜਾਵੇ। ਇਹਨੇ ਫੇਰ ਖਰੀਦ ਕੇ ਪੁੱਛਿਆ, ਯਾਰ ਤੁਸੀਂ ਤੇ ਟੈਕਸੀ ਵਾਲੇ ਜੇ, ਲੱਲੀ ਟੈਕਸੀ ਚਲਾਉਂਦਾ ਉੱਥੇ, ਵੀ ਤੁਸੀਂ ਆਟੋ ਵਾਲੇ ਗਰੀਬ ਬੰਦੇ ਇਹਨਾਂ ਕੋਲ ਕਾਹਨੂੰ ਪੈਸੇ ਮੰਗਦੇ ਜੇ, ਇਹ ਤੂੰ ਇੰਨੇ ਪੈਸੇ ਕੀ ਕਰਨੇ ਆ, ਤੂੰ ਇਕੱਲੇ ਨੇ ਲੈਣੇ ਆ। ਉਹਨੇ ਤਿੰਨ ਚਾਰ ਵਾਰੀ, ਘੱਟੋ ਘੱਟ ਚਾਰ ਵਾਰੀ ਜਿਹੜੀ ਬਾਈ ਮਿੰਟ ਦੀ ਬਾਈ ਤੇਈ ਮਿੰਟ ਦੀ ਰਿਕਾਰਡਿੰਗ ਹੈਗੀ ਆ ਜੱਗਾ ਪ੍ਰਧਾਨ ਕੋ, ਉਹਨੇ ਲਿਆ ਕਿ ਅਮਨ ਵਿਲੀਅਮ ਮੇਰੇ ਨਾਲ ਆ। ਜਦੋਂ ਅਸੀਂ ਅਗਲੇ ਦਿਨ ਇਸ ਗੱਲ ਦਾ ਵਿਰੋਧ ਕੀਤਾ, ਉਹਦੇ ਖਿਲਾਫ ਕੰਪਲੇਂਟ ਲਿਖ ਕੇ ਤੇ ਸੀਪੀ ਨੂੰ ਦੇਣ ਦੀ ਤਿਆਰੀ ਕੀਤੀ, ਤੇ ਉਸੇ ਦਿਨ ਤੋਂ ਹੀ ਉਹਨੇ ਪੋਸਟਾਂ ਪਾਉਣੀਆਂ ਸ਼ੁਰੂ ਕਰਤੀਆਂ ਸੋਸ਼ਲ ਮੀਡੀਆ ਤੇ ਲਿਖ ਕੇ, ਆਰਟੀਆਈ ਪਾ ਕੇ ਕਿ ਠੇਕੇਦਾਰ ਦਾ ਜਿਹੜਾ ਰੇਟ ਆ ਉਹ ਪੰਜ ਸੌ ਰੁਪਈਆ ਰੇਲਵੇ ਦਾ, ਇਹ ਪੰਦਰਾਂ ਸੌ ਲੈ ਰਹੇ ਆ, ਪ੍ਰਧਾਨ ਖਾ ਰਹੇ ਆ, ਠੇਕੇਦਾਰ ਖਾ ਰਿਹਾ, ਸਾਰਾ ਉਹਨੂੰ ਬਲੈਕਮੇਲ ਕਰਕੇ। ਮੈਂ ਕਹੂੰਗਾ ਉਹਦਾ ਸਭ ਤੋਂ ਵੱਡਾ ਗੁਣ ਬਲੈਕਮੇਲਿੰਗ ਕਰਨਾ ਹੈ।
ਬਲੈਕਮੇਲ ਕਰਕੇ ਉਹ ਸੰਜੀਵ, ਜਿਹਨੂੰ ਅਸੀਂ ਡਿਫੈਂਡ ਕਰਦੇ ਰਹੇ, ਇਨਕੁਆਰੀਆਂ ਹੋਈਆਂ ਰੇਲਵੇ ਵੱਲੋਂ ਦੀਆਂ ਫੋਰਸਾਂ ਵੱਲੋਂ, ਤੇ ਅਸੀਂ ਕਿਹਾ ਕਿ ਅਸੀਂ ਪੰਜ ਸੌ ਹੀ ਦਿੰਨੇ ਆ, ਪਰ ਉਸ ਠੇਕੇਦਾਰ ਨੇ ਇਹਦੇ ਨਾਲ ਸਮਝੌਤਾ ਕਰ ਲਿਆ। ਇਹਦੇ ਪੰਦਰਾਂ ਆਟੋ ਪਾ ਲਏ, ਪੱਚੀ ਤੀਹ ਆਟੋ ਉਹਨਾਂ ਨੇ ਆਪਣੇ ਬੰਦਿਆਂ ਦੇ ਹੋਰ ਪਾ ਲਏ, ਜਿਹੜੀ ਉਹਨੇ ਨਵੀਂ ਅਮੈਂਡਮੈਂਟ ਲੈਂਦੀ ਤੇ ਕਿਰਾਇਆ। ਇੱਕ ਇੱਕ ਮਿੰਟ,
ਉਹ ਜੱਗਾ ਜੀ, ਇਹ ਨੰਬਰ ਨਾ ਅੱਜ ਨੂੰ ਮੇਰਾ ਨੰਬਰ ਦੇ ਦੇਣਾ, ਮੈਂ ਦਵਾਂਗਾ ਉਹਨੂੰ ਪੰਜ ਸੌ ਰੁਪਏ ਰੋਜ਼ ਦਾ।
ਇੱਕ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਠੀਕ ਹੈ, ਜੋ ਬੋਲੇ ਸੋ ਨਿਰਭੈ।
ਅਸੀਂ ਮੰਗ ਕਰਦੇ ਹਾਂ, ਸਾਡੀ ਬੇਨਤੀ ਹੈ ਸਮਾਜ ਅੱਗੇ।
ਮਾਰ ਦਿੰਦੇ ਬਸ ਇਹੋ।
ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਹੈ, ਬਹੁਤ ਬਹੁਤ ਧੰਨਵਾਦ ਤੁਹਾਡਾ।